ਅਮਰੀਕਾ ਦੇ ਅੰਬੈਸਡਰ ਐਰਿਕ ਐਮ ਗਾਰਸੈਟੀ ਅੱਜ ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਏ, ਜਿੱਥੇ SGPC ਦੇ ਪ੍ਰਧਾਨ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਐਰਿਕ ਨੇ ਕਿਹਾ ਕਿ ਉਹਨਾਂ ਨੂੰ ਕਾਫੀ ਚੰਗਾ ਲੱਗਿਆ ਏ ਤੇ ਉਹ ਇੱਥੇ ਬਹੁਤ ਦੇਰ ਤੋਂ ਆਉਣਾ ਵੀ ਚਾਹੁੰਦੇ ਸੀ, ਕਿਉਂਕਿ 1963 ਦੇ ਵਿੱਚ ਉਹਨਾਂ ਦੇ ਮਾਤਾ-ਪਿਤਾ ਵੀ ਸ਼੍ਰੀ ਹਰਮੰਦਰ ਸਾਹਿਬ ਆਏ ਸੀ ਤੇ ਉਸ ਤੋਂ ਬਾਅਦ ਉਹਨਾਂ ਹਰਮੰਦਰ ਸਾਹਿਬ ਬਾਰੇ ਕਾਫੀ ਸੁਣਿਆ ਵੀ ਸੀ ਤੇ ਅੱਜ ਉਹਨਾਂ ਨੂੰ ਮੌਕਾ ਮਿਲਿਆ ਏ ਤੇ ਇੱਥੇ ਆਉਣ ਤੇ ਉਹਨਾਂ ਨੂੰ ਬੇਹੱਦ ਖੁਸ਼ੀ ਮਹਿਸੂਸ ਹੋ ਰਹੀ ਹੈ।
Mother and father came here to the Golden Temple when they were just married in their 20s. And as a child, they told me stories of coming to this beautiful place, a place where not only you could feel its beauty, but you could see its beauty. And it's been a dream of mine to come to the Golden Temple ever since I was a little boy. Today, that dream came true. And I want to thank Mr. President and the hosts that I've had here who welcomed me not just as a friend of the Sikh community, of the Punjabi community, but just as a friend of humanity, and who showed me that this place isn't just a sacred spot because of what it represents, not just because of the history of the past, but the way that it makes service and beauty come alive now. I was happy to wash some dishes alongside my brothers, to be able to see the kitchen, which feeds so many people, and most of all, to feel inside the inner sanctum with the beautiful music, what the spirit of this place is all about. And
ਉੱਥੇ ਹੀ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਹੈ ਕਿ ਅੱਜ ਅਮਰੀਕਾ ਦੇ ਭਾਰਤ ਦੇ ਵਿੱਚ ਅੰਬੈਸਡਰ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਨਤਮਸਤਕ ਹੋਏ ਨੇ ਤੇ ਉਹਨਾਂ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਗਿਆ ਹੈ ਤੇ ਉਹਨਾਂ ਦਾ ਪਰਿਵਾਰ ਅਤੇ ਉਹ ਖੁਦ ਸਿੱਖ ਧਰਮ ਤੋਂ ਕਾਫੀ ਪ੍ਰਭਾਵਿਤ ਨੇ, ਕਿਉਂਕਿ ਉਹ ਅਮਰੀਕਾ ਦੇ ਸਿੱਖ ਬਹੁਗਿਣਤੀ ਖੇਤਰ ਕੈਲੀਫੋਰਨੀਆ ਦੇ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ ਤੇ ਉੱਥੋਂ ਦੇ ਸਿੱਖ ਭਾਈਚਾਰੇ ਦਰਮਿਆਨ ਉਹਨਾਂ ਦਾ ਕਾਫੀ ਚੰਗਾ ਰਸੂਖ ਵੀ ਹੈ ਤੇ ਉਹ ਅੱਜ ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋ ਕੇ ਕਾਫੀ ਖੁਸ਼ ਹੋਏ ਨੇ ਤੇ ਉਹਨਾਂ ਨੇ ਲੰਗਰ ਘਰ ਦੇ ਵਿੱਚ ਬਰਤਨ ਸਾਫ਼ ਕਰਨ ਦੀ ਸੇਵਾ ਵੀ ਕੀਤੀ ਹੈ।
ਦਿੱਲੀ ਵਿਖੇ ਜਿਹੜੇ ਯੂਨਾਈਟਿਡ ਸਟੇਟਸ ਅਮਰੀਕਾ ਦੇ ਸਾਡੇ ਅੰਬੈਸਡਰ ਸਾਹਿਬ ਆ, ਮਿਸਟਰ ਐਰਿਕ ਐਮ ਗੈਰਸਟੀ, ਉਹ ਇੱਥੇ ਨਮਸਕਾਰ ਕਰਨ ਆਏ ਸੀ। ਉਹਨਾਂ ਨੇ ਕੁਝ ਸਮਾਂ ਲੰਗਰ ਦੇ ਵਿੱਚ ਵੀ ਬਿਤਾਇਆ ਔਰ ਜੂਠੇ ਭਾਂਡੇ ਵੀ ਉਹ ਵੀ ਮਾਂਜੇ, ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਮਸਕਾਰ ਕਰਕੇ ਇੱਥੇ ਅਸੀਂ ਉਹਨਾਂ ਦਾ ਮਾਣ ਸਨਮਾਨ ਵੀ ਕੀਤਾ। ਜਿਹੜੀ ਸਭ ਤੋਂ ਵੱਡੀ ਗੱਲ ਸੀ, ਇਹ ਉਹਨਾਂ ਨਾਲ ਡਿਸਕਸ ਕਰਦੇ ਸੀ, ਉਹ 1973 ਵਿੱਚ ਜਨਮੇ ਆ ਔਰ ਕੈਲੀਫੋਰਨੀਆ ਜਿਹੜਾ ਸਿੱਖ ਮੈਜੋਰਟੀ ਡੋਮੀਨੇਟਡ ਸਟੇਟ ਆ, ਉਹ ਉੱਥੇ ਦੇ ਜੰਮਪਲ ਆ। ਤੇ ਮੈਨੂੰ ਇਹ ਵੀ ਦੱਸਿਆ ਉਹਨਾਂ ਨੇ ਕਿ ਮੇਰੇ ਮਾਤਾ ਪਿਤਾ 1963 ਦੇ ਵਿੱਚ ਗੋਲਡਨ ਟੈਂਪਲ ਆਏ ਸੀ। ਸੋ ਮੈਂ ਉਹਨਾਂ ਕੋਲੋਂ ਛੋਟਾ ਹੁੰਦਾ ਗੋਲਡਨ ਟੈਂਪਲ ਦੀ ਸਾਰੀ ਮਹਿਮਾ ਸੁਣਦਾ ਰਿਹਾ ਤੇ ਅੱਜ ਮੈਨੂੰ ਮੌਕਾ ਮਿਲਿਆ। ਉਹ 10 ਸਾਲ ਉੱਥੇ ਕਾਉਂਸਲਰ ਰਹੇ, ਫਿਰ ਉਹ 10 ਸਾਲ ਚੀਫ ਮਿਨਿਸਟਰ ਰਹੇ ਕੈਲੀਫੋਰਨੀਆ ਦੇ। ਤੇ ਮੇਰੇ ਨਾਲ ਉਹ ਸ਼ੇਅਰ ਇਹ ਵੀ ਕਰਦੇ ਸੀ ਕਿ ਇਹ ਜਿਹੜਾ ਕੈਲੀਫੋਰਨੀਆ, ਉੱਥੇ ਮੇਰਾ ਸਿੱਖਾਂ ਨਾਲ ਬਹੁਤ ਲੰਬਾ ਵਾਸਤਾ ਤੇ ਮੈਂ ਗੁਰਦੁਆਰੇ 'ਚ ਅਕਸਰ ਹੀ ਉੱਥੇ ਜਾਂਦਾ। ਭਾਵੇਂ ਉਹ ਮਾਰਚ 'ਚ ਇੱਥੇ ਹੋਏ ਸੀਗੇ, ਪਰ ਚੰਗੇ ਖੁੱਲ੍ਹੇ ਮਾਹੌਲ ਦੇ ਵਿੱਚ ਗੱਲ ਹੋਈ। ਨਾਲ ਉਹਨਾਂ ਦੀ ਧਰਮ ਸੁਪਤਨੀ ਔਰ ਇੱਕ ਉਹਨਾਂ ਦਾ ਕਜ਼ਨ ਆਇਆ ਸੀ ਔਰ ਚੰਗੇ ਮਾਹੌਲ ਦੇ ਵਿੱਚ ਨਮਸਕਾਰ ਕਰਕੇ ਉਹ ਇੱਥੇ ਗੁਰਾਂ ਨੂੰ ਤੇ ਇੱਥੇ ਉਹਨਾਂ ਦਾ ਮਾਣ ਸਤਿਕਾਰ ਵੀ ਕੀਤਾ। ਉਹ ਹੁਣ ਵਿਦਾਇਗੀ ਲੈ ਕੇ ਗਏ ਆ।
Bureau report, Jagbani TV.